ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਬੇਨਤੀ ਹੈ ਬਾਈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬਾਈ ਕਿਸਾਨੀ ਤੁਹਾਨੂੰ ਪਤਾ ਹੀ ਹੈ, ਕਿਸਾਨੀ ਦਾ ਬਾਈ ਜੀ ਬਹੁਤ ਬੁਰਾ ਹਾਲ ਆ। ਤੇ ਜ਼ਿਮੀਂਦਾਰ ਪਹਿਲਾਂ ਦੁਖੀ ਸੀ ਤੇ ਹੁਣ ਤੁਹਾਨੂੰ ਬਾਈ ਇੱਕ ਇਹ ਮੇਰਾ ਨਾਲ ਲੱਗਦਾ ਪਿੰਡ ਗੰਗਾ ਤੋਂ ਬਾਈ ਕਿਸਾਨ ਆਗੇ, ਦੁਖੀ ਨੇ ਪੂਰੇ। ਤੇ ਆਹ ਦੇਖ ਲਓ ਬਾਈ ਜੀ ਕਣਕ ਦਾ ਹਾਲ। ਤੇ ਬੇਨਤੀ ਬਾਈ ਇਹੀ ਆ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਕਿਹੜੇ ਬਾਈ ਜੀ ਅੱਗ ਕਦੋਂ ਲੱਗਦੀ ਹੈ ਤੇ ਉਦੋਂ ਕਿਹੜਾ ਮਹਿਕਮਾ ਆਉਂਦਾ ਸੀਗਾ ਆਪਣੇ ਖੇਤਾਂ ਦੇ ਵਿੱਚ, ਤੇ ਉਹਨਾਂ ਵਾਸਤੇ ਆਪਾਂ ਸਪੈਸ਼ਲ ਵੀਡੀਓ ਬਣਾ ਰਹੇ ਹਾਂਗੇ। ਤੇ ਹੁਣ ਆਹ ਤੁਹਾਨੂੰ ਸਾਰੇ ਦਿਖਾਵਾਂਗੇ ਵੀਡੀਓ ਬਾਈ ਇਹ। ਤੇ ਕਣਕ ਹੁਣ ਬਾਈ ਨਾ ਜ਼ਿਮੀਂਦਾਰ ਇਹਨੂੰ ਰੱਖਣ ਜੋਗਾ ਗਾ, ਤੇ ਇਹਦੇ ਵਿੱਚ ਹਾਲਾਤ ਪੂਰੇ ਹੀ ਮਾੜੇ ਹੈਗੇ। ਤੇ ਵਾਹੀ ਜਾਂਦਾ ਬਾਈ ਕਿਸਾਨ, ਅੱਕਿਆ ਬਾਈ, ਹੁਣ ਕੀ ਕਰੀਏ ਬਾਈ। ਖੇਤ ਬੈਠੇ ਸੀ ਤੇ ਦੇਖ ਕੇ ਯਾਰ ਆਪਦਾ ਹੀ ਮਨ ਦੁਖਿਆ ਯਾਰ ਵੀ ਯਾਰ ਕੀ ਕਰੇ ਹੁਣ ਬਾਈ। ਉਹ ਬਹੁਤ ਵਿਚਾਰਾ ਹੁਣ ਕਣਕ ਬਾਈ ਐਡੀ ਐਡੀ ਕਰਕੇ ਦੇਖ ਲਓ, ਜਿਹੜਾ ਹੁਣ ਬਾਈ ਐਡੀ ਕਰਕੇ ਤੇ ਐਡੀ ਵਾਹੁਣੀ ਤੇ ਦੇਖ ਲੈ ਬਾਈ ਹੁਣ ਤੇ ਕਿੱਡਾ ਜੇਰਾ ਦੇਖ ਲੈ ਬਾਈ ਕਿਸਾਨ ਦਾ, ਤੇ ਵਿਚਾਰਾ ਦੁਖੀ ਆ, ਹੁਣ ਕਰੇ ਕੀ। ਤੇ ਤੁਹਾਡੀ ਬਾਈ ਗੱਲ ਵੀ ਕਰਾਵਾਂਗੇ ਤੇ ਕਿਹੜਾ ਬਾਈ ਕਿਸਾਨ ਦੁਖੀ ਆ, ਤੇ ਤੁਹਾਡਾ ਵੀ ਫਰਜ਼ ਬਣਦਾ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਕਿਹੜੀਆਂ ਜੋ ਸਰਕਾਰ ਨਾਲ ਸੰਬੰਧਿਤ ਆ, ਕਿਹੜੇ ਖੇਤੀਬਾੜੀ ਦੇ ਲਾ ਲਓ ਜਾਂ ਸਰਕਾਰ ਲਾ ਲਓ, ਤੇ ਮਾੜਾ ਜਿਹਾ ਜ਼ਿਮੀਂਦਾਰਾਂ ਤੇ ਬਾਈ ਜੀ ਰਹਿਮ ਕਰੇ। ਤੇ ਹੁਣ ਆਹ ਦੇਖ ਲਓ ਆਹ ਨੁਕਸਾਨ ਬਾਈ ਕਿਵੇਂ ਨਾ ਹੁਣ ਕਣਕ ਬੀਜਣ ਜੋਗਿਆ ਬਾਈ। ਹੁਣ ਆ ਸਾਰੀ ਆ ਫਸਲ ਟੋਟਲੀ ਬਾਈ ਇਹ 6-7 ਕਿੱਲੇ ਆਗੇ ਤੇ ਖਰਾਬ ਹੀ ਹੈਗੀ। ਤੇ ਤੁਹਾਨੂੰ ਅੱਗੇ ਦਿਖਾਉਂਦੇ ਆ, ਲੈ ਇਧਰਲੀ ਸਾਈਡ ਵੀ ਹੁਣ ਇੱਧਰ ਚੱਲੀ ਜਾਂਦਾ ਟਰੈਕਟਰ ਬਾਈ। ਤੇ ਹੁਣ ਕੀ ਕਰੇ ਜ਼ਿਮੀਂਦਾਰ, ਤੇ ਬੁਰਾ ਹਾਲ ਆ ਬਾਈ ਫੁੱਲ। ਤੇ ਗੱਲ ਵੀ ਕਰਾਵਾਂਗੇ ਤੁਹਾਨੂੰ, ਕੋਸ਼ਿਸ਼ ਕਰਾਂਗੇ ਬਾਈ। ਤੇ ਬਹੁਤ ਪਰ ਵੀਡੀਓ ਬਣਾਉਣ ਨੂੰ ਜੀ ਤਾਂ ਨਹੀਂ ਕਰਦਾ ਸੀਗਾ, ਪਰ ਆਪਣਾ ਹੱਕ ਵੀ ਬਣਦਾ ਬਈ, ਜ਼ਿਮੀਂਦਾਰ ਕਿਹੜਾ ਖੇਤੀ ਨਾਲ ਸੰਬੰਧਿਤ ਹੈਗਾ ਵੀ ਆਪਣਾ ਦਿਖਾਉਣ ਦਾ ਵੀ ਹੱਕ ਜ਼ਰੂਰੀ ਹੈਗਾ। ਆਹ ਦੇਖ ਲਓ ਬਾਈ, ਲੈ ਹੁਣ ਕੀ ਕਰੇ ਜ਼ਿਮੀਂਦਾਰ। ਬੜੀ ਆਸ ਹੁੰਦੀ ਹੈ ਬਾਈ ਫਸਲ ਤੋਂ, ਤੇ ਕਣਕ ਵਾਹੁਣੀ ਬਾਈ ਬਹੁਤ ਔਖੀ ਲੱਗਦੀ ਹੁੰਦੀ ਹੈ ਜ਼ਿਮੀਂਦਾਰ ਬੰਦੇ ਨੂੰ। ਤੇ ਕਿਹੜਾ ਬਾਈ ਹੁਣ ਖੇਤੀ ਨਾਲ ਸੰਬੰਧਿਤ, ਉਹਨੂੰ ਤਾਂ ਪਤਾ ਹੈਗਾ। ਤੇ ਆਪਾਂ ਗੱਲ ਬਾਈ ਨਾਲ ਵੀ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਜੀ ਤਾਂ ਨਹੀਂ ਕਰਦਾ ਸੀ ਵੀਡੀਓ ਬਣਾਉਣ ਨੂੰ ਤੇ ਪਰ
ਕੀ ਕਰੀਏ ਯਾਰ, ਕਿਸਾਨ ਬਹੁਤ ਜ਼ਿਆਦਾ ਤੰਗ ਹੈ। ਜਿਹੜੀ ਇਹਨਾਂ ਨੇ ਮਾੜੀਆਂ ਸਰਕਾਰਾਂ ਨੇ ਮਾਰਤੇ, ਜੇ ਅੱਗ ਲਾਉਣ ਦੇ ਦਿੰਦੇ ਸੁੰਡੀ ਨਾ ਬਣਦੀ।
ਹਾਂ ਬਈ।
ਹੁਣ ਸਾਰੇ ਸੁੰਡੀ ਨੇ ਸਾਰੀ ਕਣਕ ਖਾ ਲਈ, ਸਾਰੇ ਖੇਤੀਬਾੜੀ 'ਚ ਭੌਂਕ ਕੇ ਮੁੜ ਆਏ, ਸਾਰੇ ਖੇਤੀਬਾੜੀ ਵਾਲਿਆਂ ਨੂੰ ਦਿਖਾਇਆ ਲਿਆ, ਦੇਖੋ ਅਸੀਂ ਕੀ ਕਰਗੇ। ਪਰ ਕਿਸਾਨ ਹੁਣ ਮਨ ਬਹੁਤ ਜ਼ਿਆਦਾ ਦੁਖੀ ਆ। ਮੇਰਾ ਅੰਮ੍ਰਿਤ ਛਕਿਆ ਹੋਇਆ, ਜੇ ਨਾ ਛਕਿਆ ਹੁੰਦਾ ਤਾਂ ਦਾਰੂ ਪੀ ਕੇ ਵਾਹੁੰਦੇ। ਹੁਣ ਬਸ ਬਿਨਾਂ ਗੱਲ ਤੋਂ ਮੈਂ ਕੁਛ ਬੋਲਣ ਨੂੰ ਜੀ ਨਹੀਂ ਕਰਦਾ, ਬਹੁਤ ਜ਼ਿਆਦਾ ਦੁਖੀ ਆ। ਕਿੱਥੇ ਹੁਣ ਇਹਦੇ ਚੋਂ 60-70 ਲੱਖ ਰੁਪਇਆ ਵੱਟਿਆ ਜਾਣਾ ਸੀ।
ਬਣਾਉਣਾ ਬਚਣਾ ਸੀ, ਹਾਂ।
ਤੇ ਕਿੱਥੇ ਹੁਣ ਆਹ ਬੁਰਾ ਹਾਲ ਹੈ, ਬਸ ਹੁਣ ਮਨ ਦੁਖੀ ਆ, ਵਾਹੀ ਜਾਂਦੇ ਆ ਬਸ ਹੁਣ।
ਨਾ ਬਾਈ, ਖੇਤੀਬਾੜੀ ਵਾਲਾ ਕੋਈ ਆਇਆ ਨਹੀਂ ਬੰਦਾ?
ਆ ਕੇ ਮੁੜ ਕੇ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ ਜੀ, ਅੱਗ ਤਾਂ ਅਸੀਂ ਗਾਹਾਂ ਨੂੰ ਵੀ ਨਹੀਂ ਲਾਉਣ ਦਿੰਦੇ।
ਅੱਛਾ।
ਕੋਈ ਨਹੀਂ ਆਇਆ ਇੱਥੇ, ਸਭ ਬਸ ਬੁਰਾ ਹਾਲ ਹੈ।
ਤੇ ਕਿੰਨਾ ਵਾਹਣਾ ਬਾਈ ਵਾਹੇਂਗਾ ਹੁਣ?
ਮੇਰਾ ਹੈਗਾ 6-7 ਕਿੱਲੇ।
6-7 ਕਿੱਲੇ ਆ?
ਹਾਂ।
ਤੇ ਚਲੋ, ਬਹੁਤ ਮਾੜਾ ਯਾਰ।
ਕੋਈ ਹੱਲ ਹੈ ਨਹੀਂ ਫਿਰ ਕੋਈ ਹੁਣ।
ਇਹਦਾ ਹੱਲ ਨਹੀਂ ਦੱਸਦਾ ਨਾ।
ਹਾਂ, ਹੁਣ ਫਿਰ ਵਾਹ ਕੇ ਵੇਹਨੇ ਆ ਕੁਛ ਜਾਂ ਮੱਕੀ ਮੁੱਕੀ ਬੀਜਾਂਗੇ।
ਕੋਈ ਚੱਲ ਬਾਈ, ਹੱਲ ਤਾਂ ਕਰਨੀ ਪਊ, ਆਹ ਤਾਂ ਹੁਣ ਰੱਖੀ ਵੀ ਨਹੀਂ ਜਾਂਦੀ ਨਾ।
ਹਾਂ, ਫਿਰ ਲੋਕ ਇਹ ਸਰਕਾਰਾਂ ਕਹਿੰਦੀਆਂ ਕਿਸਾਨ ਖੁਦਕੁਸ਼ੀ ਕਰਦੇ ਆ, ਹੋਰ ਕੀ ਕਰਨ?
ਹੋਰ ਕੀ ਕਰੇ ਨਾ ਬਾਈ।
ਅੱਗ ਲਾਉਣ ਨਹੀਂ ਦਿੱਤੀ। ਪਹਿਲਾਂ ਤਾਂ ਇਹਦੇ ਤੇ 10,000 ਕਣਕ ਦੇ ਕਿੱਲੇ ਤੇ ਖਰਚਾ ਆਇਆ, ਹੁਣ ਜੇ ਹੋਰ ਫਸਲ ਬੀਜਾਂਗੇ ਉਹ ਤੇ ਖਰਚਾ ਆਊ।
ਹਾਂ।
ਕੀ ਕਰੂਗਾ ਕਿਸਾਨ, ਬਸ ਦੁਖੀ ਹੈ।
ਦੁਖੀ ਹੈ।
ਕੁਛ ਨਹੀਂ, ਹੁਣ ਬੋਲਣ ਨੂੰ ਜੀ ਨਹੀਂ ਕਰਦਾ। ਬਸ ਭਰਾਵੋ, ਧੰਨਵਾਦ ਆ ਬਸ। ਹੋਰ ਤਾਂ ਕੋਈ ਸਰਕਾਰਾਂ ਦਾ।
ਚਲੋ ਬਾਈ, ਵੱਧ ਵੀਡੀਓ ਸ਼ੇਅਰ ਕਰਿਓ ਤੇ ਸਰਕਾਰ ਤੱਕ ਗੱਲ ਪਹੁੰਚੇ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।